ਦੇ ਉੱਤੇ ਫਾਇਰਿੰਗ ਹੋਈ ਹੈ। ਸੋ ਦੱਸ ਦਿੰਦੇ ਆ ਕਿ ਇਸ ਫਾਇਰਿੰਗ ਦੇ ਵਿੱਚ ਦੌਰਾਨ ਜਿਹੜੀ ਰਸੋਈ ਦੇ ਵਿੱਚ ਇੱਕ ਮਹਿਲਾ ਕੰਮ ਕਰ ਰਹੀ ਸੀ, ਉਸ ਦੇ ਬਾਂਹ ਦੇ ਵਿੱਚ ਗੋਲੀ ਵੱਜੀ ਹੈ। ਸੋ ਤਸਵੀਰਾਂ ਸੀਸੀਟੀਵੀ ਕੈਮਰੇ ਦੀਆਂ ਵੀ ਸਾਹਮਣੇ ਆਈਆਂ ਨੇ, ਜਿਸ ਦੇ ਵਿੱਚ ਸਾਫ਼ ਤੌਰ ਤੇ ਮੋਟਰਸਾਈਕਲ ਸਵਾਰ ਦੋ ਹਮਲਾਵਰ ਨਜ਼ਰ ਆ ਰਹੇ ਨੇ, ਜਿਨ੍ਹਾਂ ਵੱਲੋਂ ਅੰਨ੍ਹੇਵਾਹ ਫਾਇਰਿੰਗ ਘਰ ਦੇ ਉੱਤੇ ਕੀਤੀ ਗਈ ਹੈ ਔਰ ਦੱਸਿਆ ਜਾ ਰਿਹਾ ਹੈ ਕਿ ਤਿੰਨ ਤੋਂ ਚਾਰ ਫਾਇਰ ਹੋਏ ਨੇ। ਤਸਵੀਰਾਂ ਤੁਹਾਨੂੰ ਅਸੀਂ ਸੀਸੀਟੀਵੀ ਕੈਮਰੇ ਦੀਆਂ ਦਿਖਾ ਰਹੇ ਹਾਂ, ਜਿਸ ਦੇ ਵਿੱਚ ਬਾਈਕ ਸਵਾਰ ਇਹ ਹਮਲਾਵਰ ਨਜ਼ਰ ਆ ਰਹੇ ਨੇ, ਜਿਨ੍ਹਾਂ ਵੱਲੋਂ ਇਹ ਫਾਇਰਿੰਗ ਕੀਤੀ ਗਈ ਹੈ ਔਰ ਦੇਰ ਰਾਤ ਇਹ ਫਾਇਰਿੰਗ ਹੋਈ ਹੈ। ਜਿਸ ਵੇਲੇ ਫਾਇਰਿੰਗ ਹੋਈ ਹੈ, ਉਸ ਵੇਲੇ ਇੱਕ ਰਸੋਈ ਦੇ ਵਿੱਚ ਮਹਿਲਾ ਆਪ ਬੱਚੇ ਦਾ ਦੁੱਧ ਗਰਮ ਕਰ ਰਹੀ ਸੀ। ਇਸ ਦੌਰਾਨ ਅਚਾਨਕ ਗੋਲੀ ਜਿਹੜੀ ਹੈ ਉਹ ਰਸੋਈ ਦੀ ਖਿੜਕੀ ਤੇ ਵੱਜਦੀ ਹੈ ਔਰ ਸਿੱਧੇ ਗੋਲੀ ਜਿਹੜੀ ਹੈ ਮਹਿਲਾ ਦੀ ਬਾਂਹ ਤੇ ਵੱਜ ਜਾਂਦੀ ਹੈ। ਗਨੀਮਤ ਰਹੀ ਹੈ ਕਿ ਇਸ ਘਟਨਾ ਦੇ ਵਿੱਚ ਉਸ ਮਹਿਲਾ ਦੀ ਜਿਹੜੀ ਜਾਨ ਬਚ ਗਈ ਹੈ, ਪਰ ਜਿਸ ਤਰ੍ਹਾਂ ਦੇ ਨਾਲ ਅੰਨ੍ਹੇਵਾਹ ਫਾਇਰਿੰਗ ਕੀਤੀ ਹੈ, ਕਿਸੇ ਤਰ੍ਹਾਂ ਦਾ ਵੀ ਕੋਈ ਜਾਨੀ ਨੁਕਸਾਨ ਹੋ ਸਕਦਾ ਸੀ। ਫਿਲਹਾਲ ਪੁਲਿਸ ਮੌਕੇ ਤੇ ਪਹੁੰਚੀ ਹੈ ਔਰ ਪੁਲਿਸ ਵੱਲੋਂ ਜਿਹੜੇ ਖੋਲ ਨੇ ਉਹ ਵੀ ਬਰਾਮਦ ਕਰ ਲਏ ਗਏ ਨੇ ਔਰ ਪੁਲਿਸ ਵੱਲੋਂ ਜਾਂਚ ਜਿਹੜੀ ਹੈ ਇਸ ਪੂਰੇ ਮਾਮਲੇ ਦੀ ਕੀਤੀ ਜਾ ਰਹੀ ਹੈ। ਫਿਲਹਾਲ ਜੋ ਪਰਿਵਾਰ ਦੇ ਜਿਹੜੇ ਪੀੜਿਤ ਨੇ, ਉਹਨਾਂ ਵੱਲੋਂ ਦੱਸਿਆ ਗਿਆ ਹੈ ਕਿ ਉਹਨਾਂ ਵੱਲੋਂ ਇੱਕ ਘਰ ਦੇ ਵਿੱਚ ਟੈਂਟ ਲਗਾਇਆ ਗਿਆ ਸੀਗਾ। ਜਦੋਂ ਉਹਨਾਂ ਨੇ ਪੇਮੈਂਟ ਮੰਗੀ ਤਾਂ ਉਸ ਦੌਰਾਨ ਪੇਮੈਂਟ ਜਿਹੜੀ ਹੈ ਉਹਨਾਂ ਵੱਲੋਂ ਨਹੀਂ ਦਿੱਤੀ ਗਈ ਔਰ ਬਹਿਸਬਾਜ਼ੀ ਜਿਹੜੀ ਹੈ ਉਹਨਾਂ ਦੇ ਵਿੱਚ ਹੁੰਦੀ ਹੈ ਔਰ ਰਾਤ ਨੂੰ ਇਹ ਹਮਲਾ ਜਿਹੜਾ ਹੈ ਉਹਨਾਂ ਤੇ ਹੋ ਜਾਂਦਾ ਹੈ। ਫਿਲਹਾਲ ਜੋ ਪੀੜਿਤ ਪਰਿਵਾਰ ਹੈ, ਉਹਨਾਂ ਨੇ ਆਪਣੇ ਬਿਆਨ ਜਿਹੜੇ ਨੇ ਉਹ ਦਰਜ ਕਰਵਾ ਲਏ ਨੇ। ਤਸਵੀਰਾਂ ਲਗਾਤਾਰ ਸਕਰੀਨ ਤੇ ਚੱਲ ਰਹੀਆਂ ਨੇ, ਕਿਸ ਤਰ੍ਹਾਂ ਦੇ ਨਾਲ ਜਿਹੜੇ ਹਮਲਾਵਰ ਆਉਂਦੇ ਨੇ, ਲਗਾਤਾਰ ਫਾਇਰਿੰਗ ਜਿਹੜੇ ਨੇ ਇੱਕ ਤੋਂ ਬਾਅਦ ਇੱਕ ਚਾਰ ਫਾਇਰ ਦੱਸੇ ਜਾ ਰਹੇ ਨੇ ਇਸ ਘਰ ਦੇ ਉੱਤੇ ਹੋਏ ਨੇ। ਪਰਿਵਾਰ ਅੰਦਰ ਸੀਗਾ, ਛੋਟਾ ਬੱਚਾ ਵੀ ਸੀ ਇਸ ਘਰ ਦੇ ਵਿੱਚ ਔਰ ਜਦੋਂ ਇਹ ਫਾਇਰਿੰਗ ਹੋਈ ਹੈ ਤਾਂ ਰਸੋਈ ਦੇ ਵਿੱਚ ਇੱਕ ਗੋਲੀ ਜਿਹੜੀ ਹੈ ਖਿੜਕੀ ਤੇ ਜਾ ਵੱਜਦੀ ਹੈ ਔਰ ਇਹ ਗੋਲੀ ਮਹਿਲਾ ਦੀ ਬਾਂਹ ਤੇ ਵੱਜਦੀ ਹੈ। ਉਹ ਮਹਿਲਾ ਜਿਹੜੀ ਹੈ ਉਹ ਮੱਥੇ ਤੇ ਵੀ ਜਿਹੜੀ ਸੀ ਗੋਲੀ ਵੱਜ ਸਕਦੀ, ਕਿਉਂਕਿ ਇੱਕ ਤਰ੍ਹਾਂ ਸਾਈਡ ਤੇ ਉਹ ਖੜੀ ਸੀਗੀ, ਉਸਦਾ ਫੇਸ ਜਿਹੜਾ ਸੀ ਉਹ ਬਾਰੀ ਵਾਲੀ ਸੀਗਾ। ਪਰ ਚੰਗੀ ਗੱਲ ਰਹੀ ਹੈ ਕਿ ਜਾਨ ਜਿਹੜੀ ਹੈ ਉਸ ਮਹਿਲਾ ਦੀ ਇਸ ਹਾਦਸੇ ਦੇ ਵਿੱਚ ਬਚ ਗਈ ਹੈ। ਫਿਲਹਾਲ ਪੂਰਾ ਮਾਮਲਾ ਜਿਹੜਾ ਹੈ ਉਹ amritsar ਦੇ ਪਿੰਡ ਭਕਨਾ ਕਲਾਂ ਦਾ ਹੈ, ਜਿੱਥੇ ਇਹ ਘਰ ਦੇ ਉੱਤੇ ਗੋਲੀਬਾਰੀ ਹੋਈ ਹੈ। ਸੰਗਤ Tent House ਦੱਸਿਆ ਜਾ ਰਿਹਾ ਹੈ ਜਿਨ੍ਹਾਂ ਦੇ ਘਰ ਦੇ ਉੱਤੇ ਇਹ ਗੋਲੀ ਹੋਈ, ਫਾਇਰਿੰਗ ਹੋਈ ਹੈ। ਚਾਰ ਤੋਂ ਪੰਜ ਫਾਇਰ ਜਿਹੜੇ ਨੇ ਉਹ ਇਸ ਘਰ ਦੇ ਉੱਤੇ ਹੋਏ ਨੇ। ਫਿਲਹਾਲ ਇੱਕ ਵਾਰੀ ਫੇਰ ਤੁਹਾਨੂੰ ਦੱਸ ਦਿੰਦੇ ਹਾਂ ਕਿ ਜਿਹੜੇ Tent House ਦਾ ਮਾਲਕ ਹੈ, ਉਸਦੇ ਦੱਸਣ ਮੁਤਾਬਕ ਭਖਨੇ ਪਿੰਡ ਦੇ ਵਿੱਚ Tent House ਉਹ ਲਗਾ ਉਹਨਾਂ ਨੇ ਲਗਾ ਕੇ ਉਹ ਆ ਰਹੇ ਸਨ, ਤਾਂ ਇਸ ਦੌਰਾਨ ਉਹਨਾਂ ਨੇ ਪੈਸੇ ਵੀ ਮੰਗੇ ਸੀ ਟੈਂਟ ਲਗਾਉਣ ਦੇ, ਪਰ ਜਿਹੜੇ ਪਰਿਵਾਰ ਨੇ ਉਹ ਪੇਮੈਂਟ ਨਹੀਂ ਦਿੱਤੀ। ਉਹਨਾਂ ਨੇ ਕਿਹਾ ਕਿ ਉਹ ਪੇਮੈਂਟ ਕੱਲ੍ਹ ਦੇ ਦੇਣਗੇ, ਤਾਂ ਉਹ ਆਪਣੇ ਘਰ ਵਾਪਸ ਆ ਗਏ। ਉਸ ਤੋਂ ਬਾਅਦ ਗਿਆਰਾਂ ਵਜੇ ਦੇ ਕਰੀਬ ਜੋ ਪੀੜਿਤ ਹੈ ਉਸਦੇ ਦੱਸਣ ਮੁਤਾਬਕ ਉਸਦੀ ਮਾਤਾ ਜਿਹੜੀ ਸੀ ਉਹ ਰਸੋਈ ਦੇ ਵਿੱਚ ਬੱਚੇ ਲਈ ਦੁੱਧ ਗਰਮ ਕਰ ਰਹੀ ਸੀ, ਤਾਂ ਫਾਇਰਿੰਗ ਦੀ ਜ਼ੋਰਦਾਰ ਆਵਾਜ਼ ਆਉਂਦੀ ਹੈ। ਤਾਂ ਇਸ ਦੌਰਾਨ ਜਿਹੜੀ ਉਹਨਾਂ ਦੀ ਮਾਤਾ ਸੀਗੀ, ਯਾਨੀ ਕਿ ਜਿਹੜੇ ਉਹਨਾਂ ਦੀ ਬੇਬੇ ਸੀਗੀ, ਉਸ ਦੀ ਬਾਂਹ ਤੇ ਗੋਲੀ ਵੱਜਦੀ ਹੈ ਔਰ ਬੇਹੋਸ਼ ਹੋ ਜਾਂਦੀ ਹੈ, ਜਿਸ ਤੋਂ ਬਾਅਦ ਜਿਹੜੇ ਪਰਿਵਾਰ ਦੇ ਸਾਰੇ ਜੀ ਜਿਹੜੇ ਨੇ ਉਹਨਾਂ ਦੇ ਵਿੱਚ ਵੀ ਜਿਹੜਾ ਹੈ ਡਰ ਦਾ ਜਿਹੜੇ ਸਹਿਮੇ ਹੋਏ ਨੇ। ਫਿਲਹਾਲ ਇਹ ਫਾਇਰਿੰਗ ਜਿਹੜੀ ਹੈ, ਜਿਸ ਤਰ੍ਹਾਂ ਪੀੜਿਤ ਪਰਿਵਾਰ ਨੇ ਦੱਸਿਆ ਹੈ ਕਿ ਉਹਨਾਂ ਨੂੰ ਸ਼ੱਕ ਹੈ ਕਿ ਫਾਇਰਿੰਗ ਜਿਹੜੀ ਹੈ ਉਹ ਜਿਨ੍ਹਾਂ ਘਰ ਟੈਂਟ ਲਗਾ ਕੇ ਆਏ ਸੀਗੇ ਉਹਨਾਂ ਵੱਲੋਂ ਨਾ ਕੀਤੀ ਹੋਵੇ, ਪਰ ਪੁਲਿਸ ਜਿਹੜੀ ਹੈ ਇਸ ਪੂਰੇ ਮਾਮਲੇ ਦੇ ਵਿੱਚ ਜਾਂਚ ਕਰ ਰਹੀ ਹੈ। ਫਿਲਹਾਲ ਇਸ ਪੂਰੇ ਮਾਮਲੇ ਦੇ ਵਿੱਚ ਸੀਸੀਟੀਵੀ ਕੈਮਰੇ ਵੀ ਸਾਹਮਣੇ ਆਏ ਨੇ, ਜਿਸ ਦੇ ਵਿੱਚ ਦੋ ਹਮਲਾਵਰ ਬਾਈਕ ਤੇ ਸਵਾਰ ਨੇ, ਜਿਨ੍ਹਾਂ ਦੇ ਵੱਲੋਂ ਇਹ ਫਾਇਰਿੰਗ ਕੀਤੀ ਹੋਈ ਹੈ, ਉਹ ਜਾਂਦੇ ਹੋਏ ਵੀ ਨਜ਼ਰ ਆ ਰਹੇ ਨੇ। ਸ਼ੱਕ ਦੇ ਤੌਰ ਤੇ ਜਿਹੜੇ ਪੁਲਿਸ ਵਾਲੇ ਨੇ ਸੀਸੀਟੀਵੀ ਜਿਹੜੇ ਕੈਮਰੇ ਦੀ ਜਿਹੜੀ ਫੁਟੇਜ ਹੈ ਉਹ ਆਪਣੇ ਕੋਲ ਉਹਨਾਂ ਨੇ ਰੱਖ ਲਈ ਹੈ, ਇਸ ਆਧਾਰ ਤੇ ਉਹ ਕਾਰਵਾਈ ਵੀ ਕਰ ਰਹੇ ਨੇ। ਫਿਲਹਾਲ ਇਸ ਪੂਰੇ ਮਾਮਲੇ ਦੇ ਉੱਤੇ ਪਰਿਵਾਰ ਨੇ ਕੀ ਕੁਝ ਆਖਿਆ ਹੈ, ਆਓ ਦੱਸਦੇ ਹਾਂ।
ਟੈਂਟ ਦਾ ਕੰਮ ਕਰਦੇ ਹਾਂ ਜੀ। ਕੱਲ ਪ੍ਰੋਗਰਾਮ ਸੀ ਆਪਾਂ ਚੀਚੇ ਪਿੰਡ ਜੀ, ਉੱਥੇ ਟੈਂਟ ਦਾ ਕੰਮ ਕਰਨ ਗਏ ਸੀ। ਉਹਨਾਂ ਘਰਾਂ ਪੇਮੈਂਟ ਮੰਗੀ ਜੀ। ਪੇਮੈਂਟ ਕਰਨ ਚੱਕਰ ਵਿੱਚ ਕਹਿੰਦੇ ਪੇਮੈਂਟ ਕੱਲ ਨੂੰ ਦੇਵਾਂਗੇ। ਕਹਿੰਦੇ ਨਹੀਂ ਭਾਜੀ, ਬੰਦੇ ਲੇਬਰ ਆਈ ਸਾਡੀ ਤੇ ਸਾਨੂੰ ਪੇਮੈਂਟ ਦਿੱਤੀ ਜਾਵੇ, ਤੇ ਅਸੀਂ ਆਪਣੇ ਘਰੇ ਵਾਪਸ ਆ ਗਏ ਹਾਂ। ਘਰੇ ਆ ਵਾਪਸ ਆ ਗਏ ਹਾਂ। ਬਾਅਦ ਚ ਰਾਤ ਨੂੰ ਮੇਰੀ ਮਾਤਾ ਰਸੋਈ ਵਿੱਚ ਦੁੱਧ ਗਰਮ ਕਰਦੇ ਛੋਟੇ ਬੱਚੇ ਆਸਤੇ, ਤੇ ਮਾਤਾ ਰਸੋਈ ਵਿੱਚ ਗਈ ਆ ਤੇ ਬਾਹਰੋਂ ਆਵਾਜ਼ ਆਈ ਗੋਲੀਆਂ ਦੀ, ਠਾਹ ਦੀ ਆਵਾਜ਼ ਆਈ, ਸਿੱਧੇ ਗੋਲੀਆਂ ਵੱਜੀਆਂ ਜੀ। ਗੋਲੀਆਂ ਦੇ ਨਿਸ਼ਾਨ ਮੌਜੂਦ ਆ ਜੀ।
ਕਿੰਨੇ ਵਜੇ ਦਾ ਟਾਈਮ ਸੀਗਾ ਰਾਤ?
ਇਹ ਰਾਤ ਸਾਢੇ ਗਿਆਰਾਂ ਸਵਾ ਗਿਆਰਾਂ ਟਾਈਮ ਹੈ ਜੀ। ਮੇਰੀ ਮਾਤਾ ਬੇਹੋਸ਼ ਡਿੱਗ ਗਈ ਹੈ ਜੀ, ਗੋਲੀ ਵੱਜੀ ਮਾਤਾ ਦੀ ਬਾਂਹ ਦੇ ਵਿੱਚ। ਅਸੀਂ ਇਨਸਾਫ ਦੀ ਮੰਗ ਕਰਦੇ ਹਾਂ, ਬੰਦੇ ਜਦੋਂ ਛੇਤੀ ਤੋਂ ਛੇਤੀ ਬੰਦੇ ਫੜੇ ਜਾਣ, ਬਹੁਤ ਖਤਰਾ ਜੀ। ਮੈਂ ਹਰਦੀਪ ਸਿੰਘ ਸੰਘ Tent House sir ਭਗਣੇ ਆਪਣਾ ਜੀ, ਟੈਂਟ ਦਾ ਕੰਮ ਕਰਦੇ ਹਾਂ ਜੀ। ਕੱਲ ਪ੍ਰੋਗਰਾਮ ਸੀ ਆਪਾਂ ਚੀਚੇ ਪਿੰਡ ਜੀ, ਉੱਥੇ ਟੈਂਟ ਦਾ ਕੰਮ ਕਰਨ ਗਏ ਸੀ। ਉਹਨਾਂ ਘਰਾਂ ਪੇਮੈਂਟ ਮੰਗੀ ਜੀ। ਪੇਮੈਂਟ ਕਰਨ ਚੱਕਰ ਵਿੱਚ ਕਹਿੰਦੇ ਪੇਮੈਂਟ ਕੱਲ ਨੂੰ ਦੇਵਾਂਗੇ।